ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡੇ ਲਈ ਫੇਰ ਆਪਾਂ ਇੱਕ ਬਹੁਤ ਹੀ ਜ਼ਬਰਦਸਤ ਫਨੀ ਕਮੈਂਟਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਹੁਣ ਆਪਾਂ ਵੀਡੀਓ ਵੇਖਦੇ ਤੇ ਨਾਲ ਹੀ ਪੜ੍ਹਦੇ ਹਾਂ ਲੋਕਾਂ ਵੱਲੋਂ ਕੀਤੇ ਹੋਏ ਮਜ਼ੇਦਾਰ ਕਮੈਂਟ। ਆਪਾਂ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਾਂਜੀ ਮਿੱਤਰੋ, ਪਹਿਲਾਂ ਬਾਈ ਦੀ ਵੀਡੀਓ ਚੈੱਕ ਕਰੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਹੋਏ ਫਨੀ ਕਮੈਂਟ ਪੜ੍ਹਦੇ ਹਾਂ। ਚਲੋ ਫਿਰ।
ਤੇ ਤੈਨੂੰ ਜੱਟਾਂ ਦਾ ਤਾਂ ਪਤਾ ਏ ਤਾਂ ਅੜੀਆਂ ਪਗਾਉਂਦੇ ਅਸੀਂ।
ਆਹ ਕਿੱਥੋਂ ਆ ਗਿਆ ਤੁਰਿਆ ਫਿਰਦਾ ਘੰਟਾ ਘਰ? ਮੈਂ ਤਾਂ ਪਹਿਲੀ ਵਾਰੀ ਦੇਖਿਆ।
बात तो सही है।
ਪੰਜ ਸੱਤ ਏਕੜ ਤਾਂ ਘੜੀਆਂ ਤੇ ਲਾ।
ਬਾਈ, ਤੈਨੂੰ ਚੋਰਾਂ ਨੇ ਚੋਰ ਸਮਝ ਕੇ ਲੁੱਟ ਲੈਣਾ, ਘੜੀਆਂ ਲਾਹ ਦੇ।
ਤੇ ਤੈਨੂੰ ਜੱਟਾਂ ਦਾ ਤਾਂ ਪਤਾ ਏ ਤਾਂ ਅੜੀਆਂ ਪਗਾਉਂਦੇ ਅਸੀਂ, ਪੰਜ ਸੱਤ ਏਕੜ ਤਾਂ ਘੜੀਆਂ ਤੇ।
ਇੰਨੀਆਂ ਤੂੰ ਘੜੀਆਂ ਲਾਈਆਂ, ਲੱਗਦਾ ਸੈੱਲ ਤੇਰੇ ਚਿੱਤੜਾਂ 'ਚ ਪਾਏ ਆ। ਦੇਖੀਂ ਕੰਜਰਾ, ਖੂਨ ਨਾ ਰੁਕ ਜੇ ਤੇਰੀ ਬਾਹਾਂ ਦਾ ਕਿਤੇ।
ਤੇ ਤੈਨੂੰ ਜੱਟਾਂ ਦਾ ਤਾਂ ਪਤਾ ਏ ਤਾਂ ਅੜੀਆਂ ਪਗਾਉਂਦੇ।
ਅੜੀ ਚੋਰ। ਨਾ, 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 ਨਾ। ਘੜੀ ਚੋਰ। ਇਹਨੂੰ ਸਾਲੇ ਨੂੰ ਤਾਂ ਹਰੇਕ ਥਾਂ ਤੇ ਬਸ ਚਿੱਤੜ ਹਿਲਾਉਣ ਦਾ ਮੌਕਾ ਚਾਹੀਦਾ, ਉੱਥੇ ਹੀ ਲੱਗ ਪੈਂਦਾ। ਬੰਦਿਆਂ ਦੇ ਪ੍ਰੋਗਰਾਮ 'ਚ ਧੀ ਨੱਚਦੀ ਹੋਈ। ਲੋਕਾਂ ਦੇ ਫੀਡ 'ਚ ਤਾਂ ਕੁੜੀਆਂ ਚਿੜੀਆਂ ਹੁੰਦੀਆਂ, ਜਦੋਂ ਅਸੀਂ ਸਕਰੋਲ ਕਰੀਦਾ ਸਾਡੇ ਤੇ ਤਾਂ ਬੱਲੂ ਰਾਮਗੜ੍ਹੀਆ ਵਰਗੇ ਤੇ ਮੈਡ ਸੰਧੂ ਵਰਗੇ ਆ ਜਾਂਦੇ ਆ। ਲੱਗਦਾ ਇਹਨੇ ਨੱਚ ਨੱਚ ਕੇ ਆਪਦੀ ਪਜਾਮੀ ਪੜਵਾ ਲੈਣੀ ਆ। ਨਾਲੇ ਵੇਖੋ ਟੈਂਪੂ ਸਾਲਾ ਕੀ ਕਰਦਾ, ਲੱਗਦਾ ਇਹਨੇ ਇੱਥੇ ਇੱਕ ਅੱਧਾ ਮੁੰਡਾ ਪਸੰਦ ਕਰ ਲੈਣਾ।
भाई, यहाँ पे क्या हो रहा भाई?
ਬੱਲੇ ਧੀਏ, ਇੰਨਾ ਖੁੱਲ੍ਹ ਕੇ ਨਾ ਨੱਚ, ਨਹੀਂ ਤਾਂ ਤੈਨੂੰ ਰਿਸ਼ਤਾ ਨਹੀਂ ਹੋਣਾ। ਕਰਦੀ ਕੀ ਐ ਟੈਂਪੂ ਯੂਨੀਅਨ ਦੀ ਪ੍ਰਧਾਨ?
ਜੀ ਜੀ, ਮੂੰਗਫਲੀ ਆ ਮੂੰਗਫਲੀ, ਖਾਣੀ ਆ ਖਾਣੀ।
ਖਾਣੀ ਆ ਖਾਣੀ ਆ।
ਨਾ, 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 ਨਾ।
ਥਾਣੀ ਆ ਥਾਣੀ ਆ।
ਥਾਂਦਾ, ਏਦਾਂ ਨੀ ਗੱਲ ਬਣਨੀ, ਏਦਾਂ ਨੀ ਗੱਲ ਬਣਨੀ।
ਹੋਰ ਕਿਵੇਂ ਬਣੂ ਗੱਲ? ਹੁਣ ਤੂੰ ਸਾਨੂੰ ਚਿੱਤੜਾਂ ਦਾ ਮੂੰਗਫਲੀ ਖਾ ਕੇ ਦਿਖਾਏਂਗਾ?
गजब बेइज्जती है।
ਤੂੰ ਆਪਣਾ ਤਾਂ ਲੱਭ, ਆਪਣਾ ਤਾਂ ਲੱਭ, ਤੈਨੂੰ ਕਿਹਾ, ਤੈਨੂੰ ਤਾਂ ਸਮਝ।
ਕੀ ਗੱਲ ਹਾਂ ਬੋਲਦਾ, ਮੂੰਗਫਲੀ ਤੇਰੇ ਸੰਘ 'ਚ ਫਸ ਗਈ? ਹੌਲੀ ਖਾ ਲੈਂਦਾ ਉਦੋਂ। ਹੁਣ ਐਂ ਕਰ ਤੇ ਆਪਣਾ ਗਰਾਰੇ ਕਰ, ਕੀ ਪਤਾ ਮੂੰਗਫਲੀ ਤੇਰੇ ਸੰਘ 'ਚੋਂ ਥੱਲੇ ਉਤਰ ਜੇ।
ਜੀ ਜੀ, ਮੂੰਗਫਲੀ ਆ ਮੂੰਗਫਲੀ, ਖਾਣੀ ਆ ਖਾਣੀ ਆ, ਖਾਂਦਾ।
ਤੂੰ ਮੈਨੂੰ ਬਸ ਐਂ ਦੱਸ ਦੇ, ਤੂੰ instagram delete ਕਰੇਂਗਾ ਕਿ ਮੈਂ ਕਰਾਂ? ਨਾਲੇ ਵੀਰ, ਮੈਨੂੰ ਮਾਫ ਕਰੀਂ ਜੇ ਤੇਰੇ ਖਿਲਾਫ ਮੇਰੇ ਮੂੰਹ 'ਚੋਂ ਕੋਈ ਚੰਗਾ ਸ਼ਬਦ ਨਿਕਲ ਗਿਆ ਹੋਵੇ।
अरे, कहना क्या चाहते हो?
ਮੈਂ ਲਿਸਟ ਬਣਾਈ ਫਿਰਦੀ, ਮੈਂ ਲਿਸਟ ਬਣਾਈ ਫਿਰਦੀ, ਜਿਹੜਾ ਮਰਜ਼ੀ ਬ੍ਰਾਂਡ ਲਵੀਂ ਚੱਕ।
ਸਭ ਤੋਂ ਪਹਿਲਾਂ ਲਿਸਟ ਵਿੱਚ ਗਲੂਕੋਜ਼ ਦੀਆਂ ਬੋਤਲਾਂ ਤੇ ਪੰਜ ਤਾਕਤ ਵਾਲੇ ਟੀਕੇ ਲਿਖ ਲਾ ਤੇ ਬ੍ਰਾਂਡ ਬਾਅਦ ਚੋਂ ਪਾ ਲਈਂ ਤੂੰ। ਸਲੇਡਾ।
ਨੀ ਤੂੰ ਬੱਲੀਏ ਡਾਰਲਿੰਗ ਜੱਟ ਦੀ, ਤੇਰੀ ਕੀ ਲੱਗਦੀ ਬੱਲੀਏ ਡਾ।
ਵੈਸੇ ਅੱਜ ਕੱਲ੍ਹ ਮਸ਼ਹੂਰ ਹੋਣ ਵਾਸਤੇ ਬੇਸ਼ਰਮ ਹੋਣਾ ਹੀ ਪੈਂਦਾ।
ਮੈਂ ਲਿਸਟ ਬਣਾਈ ਫਿਰਦੀ, ਜਿਹੜਾ ਮਰਜ਼ੀ ਬ੍ਰਾਂਡ ਲਵੀਂ ਚੱਕ ਨੀ।
ਤੇਰੇ ਲੱਗ ਜੇ ਬੁੱਲ੍ਹਾਂ ਤੇ ਕਰੰਟ, ਚੁੱਪ ਹੋ ਜਾ ਤੂੰ। ਚਾਹ ਬਣਾਉਣ ਨੂੰ ਕਹਿ ਦਈਏ ਤਾਂ ਗੋਡੇ ਦੁਖਦੇ ਬੇਬੇ ਦੇ, ਹੁਣ ਕਿਵੇਂ ਸ਼ਕਤੀਮਾਨ ਬਣੀ ਫਿਰਦੀ ਆ। ਹਾਂਜੀ ਮਿੱਤਰੋ, ਆਹ ਸੀ ਅੱਜ ਦੀ ਆਪਣੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।